ਜਿਹੜੇ ਮੁੱਖ ਮੰਤਰੀ ਨੂੰ ਅਸੀਂ ਆਪ ਚੁਣਿਆ ਹੈ, ਆਪ ਉਹਨੂੰ ਵੋਟ ਪਾਈ ਹੈ, ਹੁਣ ਅਸੀਂ ਆਪ ਉਹਦੀ ਗ- ਨੀਤੀਆਂ ਦਾ ਵਿਰੋਧ ਕਰ ਰਹੇ ਹਾਂ।
ਅੱਜ ਇਹਨਾਂ ਨੇ ਤਰੀਕ ਰੱਖਣੀ ਹੀ ਨਹੀਂ ਸੀ ਇਹ, ਜਦੋਂ ਕਿ ਇਹ ਕੋਈ ਮੁੱਦਾ ਹੀ ਨਹੀਂ ਪੰਜਾਬ ਦਾ। S Y L ਤੇ ਪ- ਹਰਿਆਣੇ ਦਾ ਕੋਈ ਹੱਕ ਹੀ ਨਹੀਂ ਹੈਗਾ, ਕਿਉਂਕਿ ਸ- ਇਹ ਸਟੇਟ ਲੈਵਲ ਦੀ ਗੱਲ ਹੈਗੀ। ਸਟੇਟ ਦੀਆਂ ਸੈਂਟਰ ਦੇ ਵਿੱਚ ਬੱਲੋ ਬੱਲੀ ਢੱਗ ਫਸਾਉਂਦਾ ਹੈਗਾ।
ਇਹਦਾ ਤੁਹਾਡਾ ਇੱਕ
ਨਹੀਂ ਹੈਗਾ।
ਤੁਹਾਡਾ ਇੱਕ
ਪੰਜਾਬੀ ਹੋਣ ਦੇ ਨਾਤੇ ਉਹਨੂੰ ਜਿਤਾਇਆ ਸੀ, ਪਰ ਉਹ ਸਾਡਾ ਰਿਹਾ ਨਹੀਂ, ਉਹ ਭਾਜਪਾ ਦਾ ਹੱਥ ਟੋਕਾ ਬਣ ਗਿਆ।
ਤੇ ਫਿਰਦੇ ਨੇ ਉਹ।
ਕੱਲ੍ਹ ਲੜਦੇ ਨੇ, ਉੱਪਰੋਂ ਉੱਪਰੋਂ ਲੜਦੇ ਨੇ। ਕੇਜਰੀਵਾਲ ਵੀ ਭਾਜਪਾ ਦਾ ਦੂਜਾ ਰੂਪ ਹੈ, ਉਹ ਵੀ ਦੂਜਾ ਰੂਪ ਹੀ ਹੈ।
ਇੱਕ ਪਾਸੇ ਤਾਂ ਬਾਕੀ ਸਰਕਾਰਾਂ ਕਹਿੰਦੀਆਂ ਅਸੀਂ ਮੋਦੀ ਨੂੰ ਹਟਾਉਣ ਲਈ ਇੰਡੀਆ ਗੱਠਜੋੜ ਬਣਾਤਾ, ਤੁਸੀਂ ਕਹਿੰਦੇ ਹੋ ਸੂਬੇ ਦਾ ਮੁੱਖ ਮੰਤਰੀ ਭਾਜਪਾ ਦੇ ਨਾਲ ਰਲਿਆ ਹੋਇਆ।
ਰਲਿਆ ਹੋਇਆ ਜੀ ਅੰਦਰ ਖਾਤੇ।
ਕਿਸਾਨੀ ਮੋਰਚਾ ਦਿੱਲੀ ਬਾਰਡਰ ਤੇ ਲੱਗਾ ਸੀ, ਤੁਹਾਨੂੰ ਲੱਗਦਾ ਕਿ ਉਸੇ ਤਰੀਕੇ ਦਾ ਮੋਰਚੇ ਦੀ ਲੋੜ ਹੈ ਕਿ ਇਹਨਾਂ ਸਰਕਾਰਾਂ ਨੂੰ?
ਉਹੀ ਲਾਉਣਾ ਪਊਗਾ ਜੀ, ਚਾਹੇ ਸਾਲ ਭਰ ਲੱਗ ਜੇ, ਕੋਈ ਗੱਲ ਹੀ ਨਹੀਂ। ਕੋਈ ਰਾਸ਼ਨ ਦੀ ਕੋਈ ਘਾਟ ਨਹੀਂ ਪੰਜਾਬ ਕੋਲੇ, ਠੀਕ ਹੈ।
ਚੌਂਕ ਨੂੰ ਲਾਉਂਦੇ ਆ ਕਿ ਮਜਬੂਰੀ ਹੈ ਸਾਡੀ।
ਮੈਂ ਬਿਲਕੁਲ ਤੁਹਾਡੀ ਮਜਬੂਰੀ ਸਮਝਦਾ। ਹੁਣ ਇੱਕ ਪਾਸੇ ਸੜਕ ਬੰਦ ਕੀਤੀ ਹੋਈ ਹੈ, ਐਂਬੂਲੈਂਸ ਕੱਢਣੀ ਹੋਵੇ, ਕੋਈ ਬਿਮਾਰ ਹੋਵੇ, ਉਹਨੂੰ ਰਾਹ ਨਾ ਲੱਭੇ, ਉਹਦੇ ਨਾਲ ਕੁਝ ਉੱਨੀ ਇੱਕੀ ਹੋ ਜਾਵੇ, ਉਹਦੇ ਵਾਸਤੇ ਕੌਣ ਜ਼ਿੰਮੇਵਾਰ ਹੈ? ਸਰਕਾਰ ਜ਼ਿੰਮੇਵਾਰ ਹੈ, ਧਰਨਾ ਜ਼ਿੰਮੇ-
ਸਰਕਾਰ ਸਰਕਾਰ ਜ਼ਿੰਮੇਵਾਰ ਹੈ ਉਹਦੇ ਵਾਸਤੇ ਸਰਕਾਰ।
ਤੁਹਾਨੂੰ ਸਰਕਾਰ ਨੇ ਕਿਹਾ ਇੱਥੇ ਆ ਕੇ ਇਕੱਠ ਕਰੋ। ਸੋ chandigarh ਤੇ ਪੰਜਾਬ ਦੇ ਬਾਰਡਰ ਤੇ ਕਿਸਾਨ ਜਥੇਬੰਦੀਆਂ ਮੌਜੂਦ ਨੇ ਤੇ ਇਹਨਾਂ ਦੀਆਂ ਮੰਗਾਂ ਨੇ ਕਿ ਜਿਹੜੀ S Y L ਦੀ ਮੀਟਿੰਗ ਅੱਜ ਪੰਜਾਬ ਤੇ ਹਰਿਆਣਾ ਸਰਕਾਰ ਦੇ ਦਰਮਿਆਨ ਹੋਣ ਜਾ ਰਹੀ ਹੈ, ਉਹ ਬੰਦ ਹੋਵੇ। ਦੂਜੀ ਗੱਲ, S Y L ਤੇ ਜਿਹੜੇ ਪੰਜਾਬ ਦਾ ਨਹਿਰੀ ਪਾਣੀ ਹੈ ਤੇ ਸਿਰਫ ਪੰਜਾਬ ਦਾ ਹੱਕ ਰਹਿਣਾ ਚਾਹੀਦਾ, ਹੋਰ ਸੂਬਿਆਂ ਨੂੰ ਉਹ ਪਾਣੀ ਨਹੀਂ ਮਿਲਣਾ ਚਾਹੀਦਾ। ਹੁਣ ਇੱਥੇ ਅਸੀਂ ਮੌਜੂਦ ਹਾਂ, ਬਾਕੀ ਬੰਦੇ ਕਿਸਾਨੀ ਜਿਹੜੇ ਆਗੂ ਖੜੇ ਨੇ ਉਹ ਕੀ ਕਹਿੰਦੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਆਇਓ ਉਹਨਾਂ ਨਾਲ ਗੱਲਬਾਤ ਕਰੀਏ। ਸਾਈ S Y L ਦੇ ਮੁੱਦੇ ਤੇ ਜਿਹੜੀ ਮੀਟਿੰਗ ਹੋ ਰਹੀ ਹੈ ਅੱਜ ਪੰਜਾਬ ਤੇ ਹਰਿਆਣਾ ਸਰਕਾਰ ਦੇ ਦਰਮਿਆਨ, ਕਿਵੇਂ ਦੇਖਦੇ ਹੋ ਇਸ ਮੀਟਿੰਗ ਨੂੰ ਤੇ ਅੱਜ ਕਿਸਾਨ ਜਥੇਬੰਦੀਆਂ ਦੇ ਇਕੱਠੇ ਹੋਣ ਦਾ ਕਾਰਨ ਕੀ ਹੈ?
ਕਾਰਨ ਇਹੀ ਹੈ ਜੀ ਵੀ ਪੰਜਾਬ ਦੇ ਵਿੱਚ ਸ਼ਹੀਦੀ ਦਿਹਾੜਾ ਚੱਲ ਰਿਹਾ ਹੈਗਾ ਹਫ਼ਤੇ ਤੋਂ। ਅੱਜ ਇਹਨਾਂ ਨੇ ਤਰੀਕ ਰੱਖਣੀ ਹੀ ਨਹੀਂ ਸੀ ਇਹ, ਜਦੋਂ ਕਿ ਇਹ ਕੋਈ ਮੁੱਦਾ ਹੀ ਨਹੀਂ ਪੰਜਾਬ ਦਾ, ਠੀਕ ਹੈ ਨਾ। S Y L ਤੇ ਪ- ਹਰਿਆਣੇ ਦਾ ਕੋਈ ਹੱਕ ਹੀ ਨਹੀਂ ਹੈਗਾ, ਕਿਉਂਕਿ ਸ- ਇਹ ਸਟੇਟ ਲੈਵਲ ਦੀ ਗੱਲ ਹੈਗੀ। ਸਟੇਟ ਦੀਆਂ ਸੈਂਟਰ ਦੇ ਵਿੱਚ ਬੱਲੋ ਬੱਲੀ ਢੱਗ ਫਸਾਉਂਦਾ ਹੈਗਾ, ਠੀਕ ਹੈ ਜੀ। ਹਾਂਜੀ।
ਫਿਰ ਮੀਟਿੰਗ ਤਾਂ ਫਿਰ ਵੀ ਹੋਣ ਜਾ ਰਹੀ ਹੈ, ਤੁਹਾਡੇ ਸੂਬੇ ਦਾ ਮੁੱਖ ਮੰਤਰੀ ਅਸੀਂ ਆਪ ਚੁਣਿਆ ਹੈ।
ਵਿਰੋਧ ਕਰਦੇ ਆ ਜੀ।
ਪਰ ਜਿਹੜੇ ਮੁੱਖ ਮੰਤਰੀ ਨੂੰ ਅਸੀਂ ਆਪ ਚੁਣਿਆ ਹੈ, ਆਪ ਉਹਨੂੰ ਵੋਟ ਪਾਈ ਹੈ, ਹੁਣ ਅਸੀਂ ਆਪ ਉਹਦੀ ਗ- ਨੀਤੀਆਂ ਦਾ ਵਿਰੋਧ ਕਰ ਰਹੇ ਹਾਂ।
ਉਹ ਤਾਂ ਪਾਗਲ ਮੁੱਖ ਮੰਤਰੀ ਹੈ।
ਇਹਦਾ ਤੁਹਾਡਾ ਇੱਕ
ਨਹੀਂ ਹੈਗਾ।
ਤੁਹਾਡਾ ਇੱਕ ਨਿੱਜੀ ਨਿੱਜੀ ਇੱਕ ਰਵੱਈਆ
ਨਹੀਂ ਹੈਗਾ। ਉਹਨੂੰ ਪੰਜਾਬੀ ਹੋਣ ਦੇ ਨਾਤੇ ਉਹਨੂੰ ਜਿਤਾਇਆ ਸੀ, ਪਰ ਉਹ ਸਾਡਾ ਰਿਹਾ ਨਹੀਂ, ਉਹ ਭਾਜਪਾ ਦਾ ਹੱਥ ਟੋਕਾ ਬਣ ਗਿਆ।
ਪਰ ਭਾਜਪਾ ਨਾਲ ਤਾਂ ਲੜਦੇ ਫਿਰਦੇ ਨੇ ਉਹ।
ਕੱਲ੍ਹ ਲੜਦੇ ਨੇ, ਉੱਪਰੋਂ ਉੱਪਰੋਂ ਲੜਦੇ ਨੇ।
ਇੱਕ ਪਾਸੇ ਇੰਡੀਆ,
ਉਧਰੋਂ ਕੇਜਰੀਵਾਲ ਵੀ ਭਾਜਪਾ ਦਾ ਦੂਜਾ ਰੂਪ ਹੈ, ਉਹ ਵੀ ਦੂਜਾ ਰੂਪ ਹੀ ਹੈ।
ਇੱਕ ਪਾਸੇ ਤਾਂ ਬਾਕੀ ਸਰਕਾਰਾਂ ਕਹਿੰਦੀਆਂ ਅਸੀਂ ਮੋਦੀ ਨੂੰ ਹਟਾਉਣ ਲਈ ਇੰਡੀਆ ਗੱਠਜੋੜ ਬਣਾਤਾ, ਤੁਸੀਂ ਕਹਿੰਦੇ ਹੋ ਸੂਬੇ ਦਾ ਮੁੱਖ ਮੰਤਰੀ ਭਾਜਪਾ ਦੇ ਨਾਲ ਲੜਿਆ ਹੋਇਆ।
ਰਲਿਆ ਹੋਇਆ ਜੀ ਅੰਦਰ ਖਾਤੇ।
ਤੇ ਹੁਣ ਅਗਲਾ ਕਾਰਵਾਈ ਕੀ ਹੋਵੇਗੀ, ਕੀ ਪੈਰਵੀ ਹੋਣਗੇ ਅਗਲੀ ਕਿਸਾਨੀ ਜਥੇਬੰਦੀ ਦੀਆਂ?
ਕਾਰਵਾਈ ਇਹੀ ਹੈ ਜੀ, ਅਠਾਰਾਂ ਤਰੀਕ ਤੋਂ chandigarh ਦੇ ਵਿੱਚ ਪੱਕਾ ਮੋਰਚਾ ਲੱਗ ਰਿਹਾ ਇਸੇ ਵਿਸ਼ੇ ਤੇ। ਹਾਂ, ਅਗਰ ਕੋਈ ਨਹੀਂ ਫੈਸਲਾ ਹੁੰਦਾ।
ਤੇ ਜਦੋਂ ਕਿਸਾਨੀ ਮੋਰਚਾ ਦਿੱਲੀ ਬਾਰਡਰ ਤੇ ਲੱਗਾ ਸੀ, ਤੁਹਾਨੂੰ ਲੱਗਦਾ ਕਿ ਉਸੇ ਤਰੀਕੇ ਦਾ ਮੋਰਚੇ ਦੀ ਲੋੜ ਹੈ ਕਿ ਇਹਨਾਂ ਸਰਕਾਰਾਂ ਨੂੰ
ਹਾਂਜੀ ਹਾਂਜੀ, ਉਹੀ ਲਾਉਣਾ, ਉਹੀ ਲਾਉਣਾ ਪਊਗਾ ਜੀ।
ਇੰਨੇ ਦਿਨ ਰੁਕਣਾ ਪਿਆ ਤਾਂ ਰੁਕਣਗੇ?
ਕਿਵੇਂ ਜੀ?
ਜਿਵੇਂ ਕਿ
ਹਾਂ ਜੀ ਹਾਂ, ਚਾਹੇ ਸਾਲ ਭਰ ਲੱਗ ਜੇ, ਕੋਈ ਗੱਲ ਹੀ ਨਹੀਂ।
ਕੋਈ ਟਾਈਮ ਪੱਕਾ ਨਹੀਂ ਹੈਗਾ।
ਕੋਈ ਰਾਸ਼ਨ ਦੀ ਕੋਈ ਘਾਟ ਨਹੀਂ ਪੰਜਾਬ ਕੋਲੇ, ਠੀਕ ਹੈ, ਜਿੰਨਾ ਮਰਜ਼ੀ।
ਖੁੱਲੇ ਟਾਈਮ।
ਪਰ ਇਹ ਜਿਹੜਾ ਸੂਬੇ ਦਾ ਅਸੀਂ ਮੁੱਖ ਮੰਤਰੀ ਆਪ ਚੁਣਿਆ, ਅਗਰ ਉਹਨਾਂ ਨਾਲ ਬਹਿ ਕੇ ਗੱਲਬਾਤ ਕਰੀਏ। ਹੁਣ ਜਿਵੇਂ ਆਮ ਜਨਤਾ ਖੱਜਲ ਖੁਆਰ ਹੋ ਰਹੀ, ਅਸੀਂ ਮੰਨਦੇ ਹਾਂ ਅਸੀਂ ਆਮ ਜਨਤਾ ਲਈ ਕੰਮ ਕਰ ਰਹੇ ਹਾਂ, ਆਮ ਜਨਤਾ ਦੀ ਕਿੰਨੀ ਖੱਜਲ ਖੁਆਰੀ ਹੈ
ਨਹੀਂ, ਜਿਹੜਾ ਮੁੱਖ ਮੰਤਰੀ ਹੈ ਜੀ ਪੰਜਾਬ ਦਾ, ਘੱਟੋ ਘੱਟ ਉਹਨਾਂ ਨੂੰ ਜਿਹੜੇ ਮੇਨ ਲੀਡਰ ਨੇ ਉਹਨਾਂ ਦੀ ਸਲਾਹ ਤਾਂ ਲੈਣੀ ਚਾਹੀਦੀ ਹੈ ਨਾ ਇਸ ਵਿਸ਼ੇ ਤੇ, ਤਾਂ ਕਿ ਜਿਹੜੀ ਉਹਦੀ ਉਹਦੇ ਦਿਮਾਗ 'ਚ ਨਹੀਂ ਗੱਲ ਵੜਦੀ ਤਾਂ ਇਹ ਲੀਡਰ ਉਹਦੀ ਦਿਮਾਗ 'ਚ ਗੱਲ ਵੜ ਦੇਣ, ਠੀਕ ਹੈ।
ਜੀ?
ਆਗੂਆਂ ਨਾਲ ਬਹਿ ਕੇ ਗੱਲ ਕਰ ਲਏ, ਆਗੂਆਂ ਨਾਲ ਬਹਿ ਕੇ ਗੱਲ ਕਰ ਲਏ, ਕਿਸਾਨ ਯੂਨੀਅਨ ਦੇ ਨੁਮਾਇੰਦਿਆਂ ਨਾਲ, ਆਗੂ ਨੇ ਜਿਹੜੇ ਆਪਣੇ, ਉਹਨਾਂ ਨਾਲ ਬਹਿ ਕੇ ਗੱਲਬਾਤ ਕਰ ਲੇ, ਰਾਏ ਲਵੇ ਉਹਨਾਂ ਦੀ, ਉਸ ਹਿਸਾਬ ਨਾਲ ਗਾਹਾਂ ਫਿਰ ਉਹ ਕਰੇ।
ਹੁਣ।
ਠੀਕ ਹੈ ਨਾ ਗੱਲ?
ਪਰ ਤੁਹਾਨੂੰ ਲੱਗਦਾ ਕਿ ਇਕੱਠ ਕਰਨ ਨਾਲ, ਧਰਨੇ ਲਾਉਣ ਨਾਲ ਆਮ ਜਨਤਾ ਦੀ ਕਿੱਡੀ ਖੱਜਲ ਖੁਆਰੀ ਹੁੰਦੀ ਹੈ?
ਬਿਲਕੁਲ ਹੈ।
ਆਮ ਜਨਤਾ ਦਾ ਪਿਆਰ ਤੁਹਾਡਾ, ਉਹਨਾਂ ਨਾਲ ਸਮਰਥਨ ਤੁਹਾਡੇ ਤੋਂ ਜੇ ਹਟ ਗਿਆ ਫੇਰ?
ਨਹੀਂ ਨਹੀਂ ਨਹੀਂ, ਇਸ ਤਰ੍ਹਾਂ ਨਹੀਂ ਹਟਦਾ, ਸਭ ਪਤਾ, ਜਨਤਾ ਸਿਆਣੀ ਹੈ, ਹੁਣ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਇਹ ਕਿ ਇਹ ਧਰਨੇ ਕਿਤੇ ਹੁਣ ਚੌਂ ਨੂੰ ਲਾਉਂਦੇ ਆ ਕਿ ਮਜਬੂਰੀ ਹੈ ਸਾਡੀ।
ਮੈਂ ਬਿਲਕੁਲ ਤੁਹਾਡੀ ਮਜਬੂਰੀ ਸਮਝਦਾ।
ਹਾਂ
ਹੁਣ ਇੱਕ ਪਾਸੇ ਸੜਕ ਬੰਦ ਕੀਤੀ ਹੋਈ ਹੈ, ਐਂਬੂਲੈਂਸ ਕੱਢਣੀ ਹੋਵੇ, ਕੋਈ ਬਿਮਾਰ ਹੋਵੇ, ਉਹਨੂੰ ਰਾਹ ਨਾ ਲੱਭੇ, ਉਹਦੇ ਨਾਲ ਕੁਝ ਉੱਨੀ ਇੱਕੀ ਹੋ ਜਾਵੇ, ਉਹਦੇ ਵਾਸਤੇ ਕੌਣ ਜ਼ਿੰਮੇਵਾਰ ਹੈ? ਸਰਕਾਰ ਜ਼ਿੰਮੇਵਾਰ ਹੈ, ਧਰਨਾ ਜ਼ਿੰਮੇ
ਨਾ, ਸਰਕਾਰ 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 ਜ਼ਿੰਮੇਵਾਰ ਹੈ ਉਹਦੇ ਵਾਸਤੇ ਸਰਕਾਰ।
ਕਿ ਤੁਹਾਨੂੰ ਸਰਕਾਰ ਨੇ ਕਿਹਾ ਇੱਥੇ ਆ ਕੇ ਇਕੱਠ ਕਰੋ?
ਨਹੀਂ, ਸਰਕਾਰ ਜੇ ਕਰਾਉਂਦੀ ਆ ਤਾਂ ਜੇ ਸਾਨੂੰ ਨਾ ਇਹ ਕੰਮ ਉਹ ਕਰਨ ਫਿਰ ਕਾਹਨੂੰ ਇੱਥੇ ਬੈਠੀਏ? ਸਾਨੂੰ ਕਿਹੜਾ ਚਾਅ ਐਡੇ ਐਡੇ ਦੂਰੋਂ ਆਉਂਦੇ ਹਾਂ ਅਸੀਂ ਠੰਡ 'ਚ, ਇਹ ਤਾਂ ਮਜਬੂਰੀ ਨੂੰ ਆਉਂਦੇ ਹਾਂ ਅਸੀਂ ਤਾਂ, ਜਦੋਂ ਕੋਈ ਸੁਣਦਾ ਨਹੀਂ ਸਾਡੀ।
ਸ਼ਹੀਦੀ ਦਿਹਾੜੇ ਦੇ ਦਿਨ ਤੁਹਾਨੂੰ ਲੱਗਦਾ ਕਿ ਅੱਜ ਦਾ ਦਿਨ?
ਬਿਲਕੁਲ ਗਲਤ ਕਰਿਆ ਇਹਨਾਂ ਨੇ, ਬਿਲਕੁਲ ਗਲਤ ਕਰਿਆ। ਇਹੀ ਟਾਈਮ ਜ਼ਰੂਰੀ ਸੀਗਾ ਵੀ ਇਹਨਾਂ ਦਿਨਾਂ 'ਚ ਹੀ ਕਰਨੀ ਸੀ ਮੀਟਿੰਗ, ਇਹਨਾਂ ਨੇ ਅੱਗੇ ਪਿੱਛੇ ਕਰ ਲੈਂਦੇ ਇਹ ਤਾਂ ਇਹਨਾਂ ਨਹੀਂ, ਇਹ ਇਹ ਕਹਿ ਸਕਦੇ ਤੇ ਨਾ, ਕਹਿ ਤਾਂ ਸਕਦੇ ਤੇ ਇਹਨਾਂ ਦੇ ਨਾਲ ਹੀ ਆ ਸਾਰੀ ਗੱਠ ਤੋਂ ਇਹਨਾਂ ਦੀ ਇਕੱਠੇ ਹੀ ਨੇ ਇਹ।
ਮੀਟਿੰਗ ਤਾਂ ਕੇਂਦਰ ਸਰਕਾਰ ਵੱਲੋਂ ਹੋਈ ਹੈ।